ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਧਰਮਿੰਦਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਆਪਣੀ ਤਪਾ ਜੀ।
ਹਾਂਜੀ ਬਾਈ, ਅੱਜ ਕਿੰਨੀਆਂ ਬੱਸੀਆਂ ਆਪਣੇ ਕੋਲ?
ਆਪਣੇ ਕੋਲੇ ਵੀਰੇ ਚਾਰ ਨਗ ਹੈਗੇ ਸੇਲ ਵਾਸਤੇ, ਦੋ ਗੱਭਣਾਂ ਨੇ ਤੇ ਦੋ ਆਫਰ ਹੀਫਰਾਂ ਨੇਗੀਆਂ।
ਠੀਕ ਹੈ ਜੀ।
ਹਾਂਜੀ।
ਤੇ ਪਹਿਲੀ ਬੱਸੀ ਦੀ ਜਾਣਕਾਰੀ ਦਿਓ ਇੱਧਰਲੀ ਸਾਈਡ।
ਪਹਿਲੇ ਆਪਾਂ ਜਰਸੀ ਤੋਂ ਸਟਾਰਟ ਕਰ ਲੈਂਦੇ ਆ ਬਾਈ ਅੱਜ।
ਹਾਂਜੀ।
ਤੇ ਗਿਆਰਾਂ ਬਾਰਾਂ ਮਹੀਨੇ ਦਾ ਬੱਚਾ ਬਾਈ ਇਹ, ਦੰਦੋਂ ਖੀਰੀ ਹੈਗੀ ਬੱਚੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬੱਚੀ ਦਾ ਤੋਰਾ ਤੂਰਾ ਆਪਾਂ ਦਿਖਾ ਦਿੰਦੇ ਆ ਤੋਰ ਕੇ। ਬੱਚੀ ਦੀ ਜਿਹੜੀ ਫੇਸ ਦੀ ਬਿਊਟੀ ਆ, ਕੁਆਲਿਟੀ ਦੇਖਿਓ ਤੁਸੀਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਪਿੱਠ ਪੁੜੇ ਦੀ ਚੜਾਈ, ਬਣਤਰ ਬੱਚੀ ਦੀ ਬਹੁਤ ਚੰਗੀ ਹੈਗੀ।
ਠੀਕ ਹੈ ਜੀ।
ਚੌੜੀ ਚੂੜੀ ਬਥੇਰੀ ਆ ਬੱਚੀ ਉੱਪਰ ਤੋਂ।
ਠੀਕ ਹੈ ਜੀ।
ਤੇ ਜਿਹੜੀ ਡਿਮਾਂਡ ਹੈ ਇਹਦੀ ਬਾਈ ਵੀਹ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਵੀਹ ਹਜ਼ਾਰ।
ਹਾਂਜੀ, ਜਮਾਂ ਦੇਣ ਲੈਣ ਵਾਲਾ ਮੁੱਲ ਤਾਂ ਚਾਹੇ ਅਗਲਾ ਬਾਈ ਕਰਾ ਲੇ, ਪੱਚੀ ਕਰਾ ਲੇ, ਵੀਹ ਹਜ਼ਾਰ ਚ ਮਾਨਤਾਨ ਕਰ ਦਾਂਗੇ ਜਾਇਜ਼ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਜੇ ਬਾਈ ਚਾਰੇ ਬੱਸੀਆਂ ਕਿਸੇ ਨੇ ਲੈਣੀਆਂ ਫੇਰ ਕੋਈ ਆਫਰ?
ਤੇ ਜੇ ਕੋਈ ਚਾਰੇ ਬੱਚੀਆਂ ਇਕੱਠੀਆਂ ਲੈਂਦਾ ਬਾਈ, ਆਪਣੀ ਦੋ ਸੌ ਕਿਲੋਮੀਟਰ ਦੀ ਡਿਲੀਵਰੀ ਹੈ ਜਿਹੜੀ ਉਹ ਫ੍ਰੀ ਹੈਗੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ, ਦੂਜੀ ਬੱਸ ਦੀ ਜਾਣਕਾਰੀ ਦਿਓ ਜੀ।
ਇਹਦੇ ਬਾਈ ਛੇਵਾਂ ਦਿਨ ਟੀਕਾ ਭਰਾਏ ਨੂੰ ਹੋਗਾ, ਪੰਜਾਹ ਜ਼ੀਰੋ ਬਾਹਠ ਦੀ ਜਰਸੀ ਹੈ ਵੀ, ਕੁਆਲਿਟੀ ਪੂਰੀ ਫੁੱਲ ਆ ਜੀ।
ਹਾਂਜੀ। ਠੀਕ ਹੈ ਜੀ।
ਤੇ ਚੌਦਾਂ ਕੁ ਮਹੀਨੇ ਦਾ ਬੱਚਾ ਇਹ ਵੀ।
ਠੀਕ ਹੈ ਜੀ।
ਹਾਂਜੀ।
ਲਓ ਭਰਾ, ਦੇਖ ਸਕਦੇ ਹੋ, ਠੀਕ ਹੈ। ਇਹਦੇ ਬਾਈ ਜੀ ਕਹਿੰਦੇ ਭਰਾਇਆ ਵਾ ਫੇਸ ਬਿਊਟੀ ਦੇਖ।
ਫੇਸ ਦੇਖਿਓ ਇਹਦੇ, ਛੇ ਸੱਤ ਦਿਨ ਹੋ ਗਏ ਬਾਈ ਟੀਕਾ ਭਰੇ ਨੂੰ।
ਹਾਂਜੀ।
ਕੱਦ ਕਾਠ ਚੰਗਾ ਗਾ ਬੱਚੀ ਦਾ, ਹਾਈਟ ਲੈਂਥ ਸੋਹਣੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਛੇ ਦਿਨ ਹੋ ਗਏ ਜੀ ਟੀਕੇ ਭਰੇ ਨੂੰ।
ਠੀਕ ਹੈ ਜੀ।
ਹਾਂਜੀ।
ਇਹਦਾ ਰੇਟ ਵੀਰ ਜੀ?
ਇਹਦਾ ਰੇਟ ਬਾਈ ਚਾਹੇ ਕੱਲੀ ਕੱਲੀ ਦੇ ਇਹਦਾ ਵੀ ਬਾਈ ਹਜ਼ਾਰ ਰੁਪਏ ਰੇਟ ਹੈ ਜੀ।
ਠੀਕ ਹੈ ਜੀ।
ਤੇ ਜੇ ਕੋਈ ਜੋੜੀ ਲਊਗਾ ਜਰਸੀਆਂ ਜਰਸੀਆਂ ਦੀ ਤਾਂ ਫਾਈਨਲ ਰੇਟ ਆ ਜਿਹੜਾ ਪੈਂਤੀ ਹਜ਼ਾਰ ਰੁਪਏ ਜੱਸ ਔਰ ਨੋ ਦੇ ਦਾਂਗੇ ਜੀ ਇਹ।
ਹਾਂਜੀ, ਠੀਕ ਹੈ ਜੀ। ਬੜਾ ਦਿਖਾ ਦਿਓ ਜੀ, ਸਾਰੇ ਥਣ ਦਿਖਾ ਦਿਓ,
ਹਾਂਜੀ। ਥਣ ਚਾਰ ਚਾਰ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਬਾਈ ਪੰਜਵੇਂ ਦਾ।
ਚੈੱਕ ਕਰ ਲਓ।
ਫੋੜ ਛਾਂਗ ਦੀ ਸਾਰੀ ਆਪਣੀ ਫੁੱਲ ਤਸੱਲੀ ਹੈਗੀ, ਫੁੱਲ ਗਾਰੰਟੀ ਹੈ।
ਠੀਕ
ਥਣ ਚਾਰ ਚਾਰ ਹੀ ਹੋਣਗੇ ਕਿਸੇ ਵੀ ਜਾਨਵਰ ਦੇ, ਪੰਜਵਾਂ ਐਕਸਟਰਾ ਥਣ ਨਹੀਂ ਹੋਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਹਾਂਜੀ ਬਾਈ, ਤਿੰਨ ਨੰਬਰ ਦੀ ਦੱਸੋ ਜੀ ਜਾਣਕਾਰੀ।
ਤਿੰਨ ਨੰਬਰ ਆ ਗਈ ਬਾਈ ਚਾਲੀ ਇੱਕ ਸੋਲਾਂ ਦੀ ਵੱਛੀ ਹੈਗੀ ਡੈਨਮਾਰਕ ਦੀ, ਦੰਦੋਂ ਦੋ ਦੰਦ ਹੈਗੀ, ਸਾਢੇ ਚਾਰ ਮਹੀਨੇ ਦੀ ਗੱਭਣ, ਚੈੱਕ ਪਾਸ ਆ।
ਹਾਂਜੀ। ਹਾਂਜੀ।
ਕੋਈ ਵੀ ਬੰਦਾ ਆਪਣੀ ਲੈ ਕੇ ਜਾਂਦਾ ਤਸੱਲੀ ਫੁੱਲ ਕਰਾ ਕੇ ਲੈ ਕੇ ਜਾਵੇ, ਚੈੱਕ ਕਰਾ ਕੇ।
ਠੀਕ ਹੈ ਜੀ।
ਬੱਚੀ ਦੀ ਫੇਸ ਕੁਆਲਿਟੀ, ਜੁਪੀਟਰ ਬੁੱਲ ਤੋਂ ਗੱਭਣ ਹੈਗੀ ਅੱਗੇ ਇਹ, ਸਟਾ ਸਾਰਾ ਕੁਝ ਹੈਗਾ ਜੀ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਸਾਢੇ ਚਾਰ ਮਹੀਨੇ ਦੀ ਚੈੱਕ ਪਾਸ।
ਸਾਢੇ ਚਾਰ ਮਹੀਨੇ ਦੀ ਕਨਫਰਮ ਚੈੱਕ ਪਾਸ ਆ ਬਾਈ। ਕੋਈ ਵੀ ਬੰਦਾ ਲੈ ਕੇ ਜਾਂਦਾ ਆਪਣੇ ਤੋਂ ਫੁੱਲ ਤਸੱਲੀ ਕਰਕੇ ਲੈ ਕੇ ਜਾਵੇ ਆਪਦੀ।
ਠੀਕ ਹੈ ਜੀ।
ਫੁੱਲ ਹਾਈਟ ਲੈਂਥ ਆ ਬੱਚੀ ਦੀ, ਫੁੱਲ ਬਾਡੀ weight ਹੈਗਾ, ਫੁੱਲ ਕੁਆਲਿਟੀ ਆ।
ਠੀਕ ਹੈ ਜੀ। ਠੀਕ ਹੈ ਜੀ।
ਮਿਨੀਮਮ ਕਹਿਣ ਵਾਲਾ ਜਿਵੇਂ ਕਹਿੰਦਾ ਵੀ ਉਵੇਂ ਨਹੀਂ ਹੈਗਾ, ਚੌਵੀ ਪੱਚੀ ਕਿਲੋ ਦੁੱਧ ਫਸਟ ਟਾਈਮਰ ਬੱਚੀ ਨੇ ਪਾ ਦੇਣਾ ਹੈਗਾ।
ਠੀਕ ਹੈ ਜੀ। ਫੇਸ ਕੁਆਲਿਟੀ ਦਿਖਾ ਦਿਓ ਇਸ ਮਾਰਕ।
ਫੇਸ ਦੇਖ ਲਓ ਬਾਈ ਬੱਚੀ ਦਾ।
ਠੀਕ ਹੈ ਜੀ।
ਹਾਂਜੀ।
ਲੋ ਭਰਾ, ਇਹਦਾ ਰੇਟ ਭਰਾ?
ਮੁੱਲ ਬਾਈ ਇਹਦਾ ਸੰਤਾਲੀ ਹਜ਼ਾਰ ਰੁਪਏ ਜੀ।
ਸੰਤਾਲੀ ਹਜ਼ਾਰ ਰੁਪਏ।
ਹਾਂਜੀ।
ਠੀਕ ਹੈ ਜੀ। ਬੰਦ ਹੋ ਜੀ। ਇਹਦਾ ਰੇਟ ਸੰਤਾਲੀ ਹਜ਼ਾਰ ਰੁਪਇਆ, ਸਾਢੇ ਮਹੀਨੇ ਸਾਢੇ ਚਾਰ ਮਹੀਨੇ ਦੀ ਗੱਭਣ ਜੀ। ਚੈੱਕ ਕਰਵਾ ਕੇ ਤਸੱਲੀ ਕਰਕੇ ਲੈ ਕੇ ਜਾਓ ਬਾਈ ਕਹਿੰਦਾ। ਠੀਕ ਹੈ ਜੀ। ਬਾਈ ਦੀ ਚੈੱਕ ਕਰਵਾਈ ਹੋਈ, ਤੁਸੀਂ ਕਰਵਾਉਣੀ ਤਾਂ ਕਰਵਾ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ ਜੀ, ਚਾਰ ਨੰਬਰ ਦਾ ਦੱਸੋ ਜੀ।
ਚਾਰ ਨੰਬਰ ਆ ਗਈ ਬੱਚੀ ਬਾਈ, ਇਹ ਵੀ ਦੋ ਦੰਦ ਆ ਗਈ ਮੂੰਹੋਂ, ਫੁੱਲ ਕੁਆਲਿਟੀ ਹੈ ਤੇ ਸਾਢੇ ਚਾਰ ਮਹੀਨੇ ਤੋਂ ਪਲੱਸ ਗੱਭਣ ਹੈਗੀ ਇਹ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬੱਚੀ ਦਾ ਰੰਗ ਰੂਪ, ਹਾਈਟ ਲੈਂਥ, ਬੱਚੀ ਦੀ ਕੁਆਲਿਟੀ ਦੇਖਿਓ ਤੁਸੀਂ, ਫੇਸ ਦੀ ਜਿਹੜੀ ਬਿਊਟੀ ਆ ਉਹ ਦੇਖਿਓ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਲਓ ਭਰਾ, ਇਹ ਵੀ ਚੈੱਕ ਕਰ ਸਕਦੇ ਹੋ।
ਤੇ ਥੱਲੇ ਥਣ ਝੋਲੀ ਬਾਈ ਪੂਰੀ ਫੁੱਲ ਸਾਫ ਆ ਗਈ, ਥਣ ਚਾਰ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੈਗਾ ਪੰਜਵਾਂ ਤਾਂ।
ਕੈਮਰੇਮੈਨ ਦਿਖਾਓ ਜੀ, ਥਾਂ ਦਿਖਾ ਦਿਓ। ਲਓ ਜੀ।
ਦੇਖਿਓ ਬੱਚੀ ਦੀ ਕੁਆਲਿਟੀ, ਬੱਚੀ ਦਾ ਖੜਨੀ ਖੁੜਨੀ ਸਟਰਕਚਰ ਜਿਹੜਾ ਬੱਚੀ ਦਾ ਉਹ ਪੂਰਾ ਫੁੱਲ ਮਜ਼ਬੂਤ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਮਾੜਾ ਪਰਲੇ ਪਾਸੇ ਦਿਖਾ ਦਿਓ ਜੀ, ਫੇਸ ਘੁਮਾ ਲਓ, ਫੇਸ ਦਿਖਾ ਦਿਓ ਇਕੱਲਾ ਫੇਸ।
ਦੇਖੋ ਬਾਈ ਫੇਸ ਬੱਚੀ ਦਾ।
ਲਓ ਜੀ, ਚੰਗੀ ਪਲੀ ਪਲੋਸੀ ਹੈ ਭਰਾ ਬਾਈ ਜੀ ਨਾਲ।
ਇਹਦੀ ਡਿਮਾਂਡ ਆ ਜਿਹੜੀ ਬਾਈ ਪੰਜਾਹ ਹਜ਼ਾਰ ਰੁਪਏ ਹੈਗੀ।
ਠੀਕ ਹੈ ਜੀ।
ਤੇ ਜੇ ਕੋਈ ਆਪਣੇ ਕੋਲੋਂ ਜੋੜੀ ਖਰੀਦਦਾ ਹੈਗਾ ਇਕੱਠੀ, ਤਾਂ ਮੁੱਲ ਜਿਹੜਾ ਮਰਜ਼ੀ ਕਰਾ ਲਓ, ਬਾਨਵੇਂ ਹਜ਼ਾਰ ਦੀ ਫਿਕਸ ਰੇਟ ਜੋੜੀ ਆਪਾਂ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਤੇ ਜੇ ਕੋਈ ਮੰਨ ਲਓ ਚਾਰੇ ਦੀਆਂ ਚਾਰੇ ਇਕੱਠੀਆਂ ਖਰੀਦਦਾ ਜੀ, ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚ ਚਾਰਾਂ ਵੱਛੀਆਂ ਦੀ ਦੋ ਸੌ ਕਿਲੋਮੀਟਰ ਦੀ ਆਪਣੀ ਪਹੁੰਚ ਫ੍ਰੀ ਹੈ ਜੀ।
ਲੋ ਭਰਾ, ਬਾਈ ਨੇ ਆਫਰ ਦਿੱਤਾ ਆਪਾਂ ਨੂੰ।
ਚਾਰਾਂ ਵੱਛੀਆਂ ਦੀ ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚ ਬਾਈ ਆਪਣੀ ਦੋ ਸੌ ਕਿਲੋਮੀਟਰ ਦੀ ਪਹੁੰਚ ਹੈ ਜਿਹੜੀ ਫ੍ਰੀ ਹੋਊਗੀ ਜੀ।
ਠੀਕ ਹੈ ਜੀ।
ਦੋ ਇਹਦੇ ਵਿੱਚ ਗੱਭਣਾਂ ਆ ਗਈਆਂ, ਦੋ ਅਸਰਾਂ ਤੇ ਆ, ਤੀਜੀ ਵੱਛੀ ਜਿਹੜੀ ਇਹਦੇ ਆਪਣਾ ਛੇ ਦੰਦ ਦਾ ਟੀਕਾ ਭਰਿਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਕੁਆਲਿਟੀ ਪੂਰੀ ਫੁੱਲ ਆ, ਥਣ ਚਾਰ ਚਾਰ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਬਾਈ ਪੰਜਵਾਂ।
ਠੀਕ ਹੈ ਜੀ।
ਜਿਹੜੀ ਚੀਜ਼ ਆਪਾਂ ਕਹਿਤੀ ਉਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਦੋ ਗੱਭਣਾਂ ਤੇ ਦੋ, ਠੀਕ ਹੈ ਜੀ, ਇੱਕ ਤੇ ਟੀਕਾ ਭਰਾਇਆ ਵਾ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਬਰਨਾਲਾ ਪੈ ਜਾਂਦਾ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.